ਆ ਭਗਵੰਤ ਮਾਨ ਆਇਆ ਸੀ, ਮੈਨੂੰ ਕਹਿੰਦਾ ਰਾਜਾ ਵੜਿੰਗ ਨੇ ਪੈਸੇ ਨਹੀਂ ਮੰਗੇ, ਮੈਂ ਦੇ ਦਿੰਦਾ।
ਗਿੱਦੜਬਾਹੇ ਦੇ ਇਲਾਕੇ ਦਾ ਤਰੱਕੀ ਹੋਈ ਇੰਨੀ ਹੋ ਗਈ ਹੋਣੀ, ਇਸੇ ਕਰਕੇ ਰਾਜਾ ਵੜਿੰਗ ਕਦੇ ਮੇਰੇ ਕੋਲ ਅਰਜ਼ੀ ਲੈ ਕੇ ਨਹੀਂ ਆਇਆ ਕੋਈ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਸ਼ਹਿ- ਕੋਈ ਕੋਈ ਕੰਮ ਦੀ। ਇਹ ਤਾਂ ਆ ਕੇ ਹੁਣ ਪਤਾ ਲੱਗਿਆ ਇੱਥੇ ਤਾਂ ਹੋਇਆ ਹੀ ਕੱਖ ਨਹੀਂ। ਆਪਦੇ ਨਾਂ ਦਾ ਲਾ ਲਈ ਪੱਥਰ, ਲੋਕਾਂ ਤੋਂ ਕਿਉਂ ਬਦਲੇ ਲੈਣਾ ਭਾਈ? ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ, ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ।
ਮੈਂ ਉਹਨੂੰ ਕਹਿਣਾ ਚਾਹਣਾ ਹੈ, ਆ ਮਲੋਟ ਦੀ ਮੰਡੀ ਦੇ ਵਿੱਚ ਬਲਜੀਤ ਕੌਰ ਕੈਬਨਿਟ ਮੰਤਰੀ ਹੈ ਜਿਹੜੀ ਕਾਂਗਰਸ ਆਮ ਆਦਮੀ ਪਾਰਟੀ ਤੋਂ ਹੈ, ਤੇ ਲੰਬੀ ਦੇ ਵਿੱਚ ਖੁੱਡੀਆਂ ਸਾਹਿਬ ਹੈ ਜਿਹੜਾ ਕੈਬਨਿਟ ਮੰਤਰੀ ਹੈ ਆਮ ਆਦਮੀ ਪਾਰਟੀ ਤੋਂ ਹੈ। ਇੱਕ ਨਵੀਂ ਚੀਜ਼ ਇਸ ਵਿਅਕਤੀ ਨੇ ਨਹੀਂ ਬਣਾਈ ਉੱਥੇ ਅਜੇ ਤੱਕ। ਬਾਈ ਹਜ਼ਾਰ ਵੋਟਾਂ ਨਾਲ ਗੁਰਮੀਤ ਸਿੰਘ ਖੁੱਡੀਆਂ ਚੁਣਾਵ ਹਾਰ ਗਿਆ। ਅੱਜ ਹਰ ਵਿਅਕਤੀ ਦਾ ਆਮ ਆਦਮੀ ਪਾਰਟੀ ਤੋਂ ਮੋਹ ਭੰਗ ਹੋਇਆ ਪਿਆ। ਨਸ਼ਾ ਚਾਰ ਗੁਣੇ ਵੱਧ ਗਿਆ। ਗਿੱਦੜਬਾਹਾ ਦੀ ਮੰਡੀ ਦੀ ਜਿਹੜੀ ਰਿਸ਼ਵਤ ਹੈ ਤਹਿਸੀਲਦਾਰ ਦੀ, ਜੇ ਸਾਡੇ ਸਮੇਂ ਚਾਰ ਹਜ਼ਾਰ ਸੀ ਤਾਂ ਹੁਣ ਤੀਹ ਹਜ਼ਾਰ ਹੋ ਗਈ ਹੈ। ਸਤਿਕਾਰਯੋਗ ਭਰਾਓ, ਕਿਸੇ ਨੂੰ ਐਨਓਸੀ ਨਹੀਂ ਮਿਲਦੀ, ਕਾਰੋਬਾਰ ਠੱਪ ਪਏ ਹੈ। ਐਤਕੀ ਲੋਕਾਂ ਦੀਆਂ ਦੀਵਾਲੀਆਂ ਮੰਦੀਆਂ ਗਈਆਂ, ਲੋਕਾਂ ਕੋਲੇ ਪੰਜਾਹ ਪੰਜਾਹ ਹਜ਼ਾਰ ਦੇ ਪਟਾਕੇ ਵੱਜ ਗਏ ਹੈ। ਇਹ ਹਾਲਾਤ ਹੈ। ਬਿਊਟੀ ਪਾਰਲਰ ਦੀਆਂ ਦੁਕਾਨਾਂ ਤੇ ਇਸ ਭੁੱਖੀ ਸਰਕਾਰ ਨੇ ਜੀਐਸਟੀ ਵਾਲੇ ਭੇਜਦੇ ਹੈ ਕਿ ਲਿਖੋ ਕਿ ਕਿਹੜੀ ਔਰਤ ਕਿੰਨਾ ਸ਼ਿੰਗਾਰ ਕਰਕੇ ਆਉਂਦੀ ਹੈ, ਉਹਦੇ ਹਿਸਾਬ ਨਾਲ ਸ਼ੀਟਾਂ ਭਰਾਓ ਤੇ ਆਪਾਂ ਟੈਕਸ ਪਾਵਾਂਗੇ। ਇਹ ਤਾਂ ਬਾਈ ਇਲੈਕਸ਼ਨ ਆ ਗਿਆ, ਇਸ ਕਰਕੇ ਡਰਦੇ ਜਾ ਨਹੀਂ ਰਹੇ। ਬਾਈ ਇਲੈਕਸ਼ਨ ਤੋਂ ਬਾਅਦ ਤੁਹਾਡੀਆਂ ਦੁਕਾਨਾਂ ਤੇ ਤੁਹਾਡੇ ਸਮਾਨ ਤੇ ਜੀਐਸਟੀ ਦੀਆਂ ਰੇਟਸ ਪੈਣ ਵਾਲੀਆਂ। ਅੱਜ ਮੰਡੀ ਦੇ ਵਿੱਚ ਕਿਸਾਨ ਰੁਲ ਰਿਹਾ ਹੈ। ਜਦੋਂ ਕਿਸਾਨ ਰੁਲਦਾ ਹੈ ਤਾਂ ਮੰਡੀ ਦਾ ਵਪਾਰ ਰੁਲ ਜਾਂਦਾ ਹੈ। ਅੱਜ ਆੜ੍ਹਤੀਏ ਦੁਖੀ ਹੈ, ਅੱਜ ਮਜ਼ਦੂਰ ਦੁਖੀ ਹੈ। ਪੱਚੀ ਪੱਚੀ ਦਿਨ ਹੋ ਗਏ ਕਿਸਾਨ ਨੂੰ ਮੰਡੀ 'ਚ ਬੈਠਿਆ। ਦਿਨ ਦਿਹਾੜੇ ਕਤਲੇਆਮ, ਸਿੱਧੂ ਮੂਸੇਵਾਲੇ ਵਰਗੇ ਲੋਕਾਂ ਨੂੰ ਮਾਰ ਦਿੱਤਾ ਗਿਆ। ਉਹਦੇ ਪਿਤਾ ਜੀ ਆਉਣਗੇ ਇੱਕ ਦੋ ਦਿਨਾਂ 'ਚ। ਅੱਜ ਤੱਕ ਉਹਨਾਂ ਦਾ ਕੋਈ ਕੁਝ ਨਹੀਂ ਬਣ ਸਕਿਆ। ਜੇਲ੍ਹ 'ਚ ਬੈਠਾ ਵਿਅਕਤੀ ਲੋਕਾਂ ਦੇ ਮੁੰਡੇ ਮਰਵਾ ਦਿੰਦਾ ਹੈ, ਜਿਹਦਾ ਨਾਮ ਲਾਰੈਂਸ ਬਿਸ਼ਨੋਈ ਹੈ। ਉਹ ਕਹਿੰਦਾ ਕਿ ਮੈਂ ਸਿੱਧੂ ਮੂਸੇਵਾਲੇ ਤਾਂ ਮਾਰਿਆ ਹੀ ਮਾਰਿਆ, ਮੈਂ ਹੁਣ ਸਿੱਧੂ ਮੂਸੇਵਾਲੇ ਦੇ ਬਾਪ ਨੂੰ ਵੀ ਮਾਰਿਆ। ਇਸ ਤਰ੍ਹਾਂ ਦੇ ਹਾਲਾਤ, ਕਤਲੇਆਮ। ਇਹ ਭਗਵੰਤ ਮਾਨ ਆਰਾਮ ਨਾਲ ਬੈਠਾ, ਕਹਿੰਦਾ ਮੈਂ ਅਧਿਆਪਕ ਦਾ ਪੁੱਤਰ ਹਾਂ। ਭਗਵੰਤ ਮਾਨ ਕਹਿੰਦਾ ਮੈਂ ਅਧਿਆਪਕ ਦਾ ਪੁੱਤਰ ਹਾਂ, ਪਰ ਜਿੰਨੇ ਅਧਿਆਪਕ ਇਹਦੇ ਰਾਜ 'ਚ ਇਹਨੇ ਕੁੱਟੇ, ਓਨੇ ਕਾਂਗਰਸੀਆਂ ਤੇ ਅਕਾਲੀਆਂ ਦੀ ਰਾਜ ਦੇ ਵਿੱਚ ਅਧਿਆਪਕਾਂ ਦੇ ਛਿੱਤਰ ਨਹੀਂ ਪਏ ਜਿੰਨੇ ਇਸ ਵਿਅਕਤੀ ਨੇ ਰੋਜ਼ਾਨਾ ਅਧਿਆਪਕਾਂ ਦੀਆਂ ਢੂਈਆਂ ਕੁੱਟ-ਕੁੱਟ ਕੇ ਉਹਨਾਂ ਦੇ ਨੀਲ ਪਾਏ ਆ। ਇਹ ਆਮ ਆਦਮੀ ਪਾਰਟੀ।
ਸੋ ਇਹਨਾਂ ਗੱਲਾਂ ਤੇ ਤੁਸੀਂ ਲੋਕਾਂ ਨੇ ਗੌਰ ਫਰਮਾਉਣਾ, ਅਗਰ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਨਹੀਂ, ਇਹ ਦੇਸ਼ ਅੱਗੇ ਨਹੀਂ ਜਾਏਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਰਾਮ ਮੰਦਿਰ ਦੇ ਨਾਮ ਤੇ ਲੋਕਾਂ ਤੋਂ ਵੋਟਾਂ ਲਈਆਂ, ਲੇਕਿਨ ਤੁਹਾਨੂੰ ਪਤਾ ਹੈ ਅਯੋਧਿਆ 'ਚ ਕੀ ਹੋਇਆ? ਅਯੋਧਿਆ ਦੇ ਵਿੱਚ ਬੀਜੇਪੀ ਦਾ ਉਮੀਦਵਾਰ ਹਾਰ ਗਿਆ। ਰਾਮ ਮੰਦਰ, ਰਾਮ ਜੀ ਨੇ ਸੁਨੇਹਾ ਦਿੱਤਾ ਕਿ ਇਹ ਬੰਦਾ ਮੈਨੂੰ ਠੱਗ ਰਿਹਾ ਹੈ। ਭਗਵਾਨ ਮੈਂ ਸਭ ਦਾ ਭਗਵਾਨ, ਤੁਹਾਡਾ ਕੱਲਿਆਂ ਦਾ ਭਗਵਾਨ ਕਿਵੇਂ ਹੋ ਸਕਦਾ? ਰਾਮ ਜੀ ਮੇਰੇ ਵੀ ਭਗਵਾਨ ਹੈ, ਰਾਮ ਜੀ ਤੁਹਾਡੇ ਵੀ ਭਗਵਾਨ ਹੈ, ਰਾਮ ਜੀ ਇਹਨਾਂ ਦੇ ਵੀ ਭਗਵਾਨ ਹੈ। ਜੇ ਕਿਸੇ ਦੀ ਦੋਵਾਂ ਦੀ ਬਣਦੀ ਨਹੀਂ ਆਪਸ ਵਿੱਚ, ਇਹਦਾ ਮਤਲਬ ਭਗਵਾਨ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਹੋ ਸਕਦਾ ਨਹੀਂ। ਤੁਹਾਨੂੰ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ। ਕਹਿੰਦੇ ਅਯੋਧਿਆ ਦਾ ਪ੍ਰਸ਼ਾਦ ਆਇਆ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਇਸ ਦੇਸ਼ ਦੇ ਅੰਦਰ। ਇੱਕ ਸੌ ਚਾਲੀ ਕਰੋੜ ਆਬਾਦੀ ਵਾਲੇ ਦੇਸ਼ ਦੇ ਅੰਦਰ ਅਯੋਧਿਆ ਚੋਂ ਪ੍ਰਸ਼ਾਦ ਨਹੀਂ ਆ ਸਕਦਾ। ਉਹ ਪ੍ਰਸ਼ਾਦ ਬਠਿੰਡੇ ਦੀ ਫੈਕਟਰੀ 'ਚ ਤਿਆਰ ਹੋਇਆ ਤੇ ਤੁਸੀਂ ਆਪਦੇ ਮੱਥੇ 'ਚ ਲਾ ਲਾ ਕੇ ਘਰਾਂ 'ਚ ਰੱਖਿਆ। ਇਹ ਸੱਚ ਕਹਿ ਰਹੇ ਹਾਂ, ਸਾਨੂੰ ਬੇਵਕੂਫ ਬਣਾਇਆ ਜਾਂਦਾ, ਸਾਨੂੰ ਜਾਣਬੁੱਝ ਕੇ ਇਮੋਸ਼ਨਲ ਕੀਤਾ ਗਿਆ ਰਾਮ ਜੀ ਦੇ ਨਾਮ ਤੇ। ਮੈਂ ਸਿੱਖ ਹਾਂ, ਲੇਕਿਨ ਅਗਰ ਸਿੱਖ ਕਿਸੇ ਹਿੰਦੂ ਨਾਲ ਅਨਿਆਏ ਕਰੇਗਾ, ਅਗਰ ਕਿਸੇ ਹਿੰਦੂ ਨਾਲ ਧੱਕਾ ਕਰੇਗਾ, ਤਾਂ ਮੈਂ ਸਿੱਖ ਦੇ ਖਿਲਾਫ ਖੜਾ ਹੋਵਾਂਗਾ। ਇਹ ਮੇਰਾ ਧਰਮ ਕਹਿੰਦਾ, ਇਹ ਗੁਰੂ ਗ੍ਰੰਥ ਸਾਹਿਬ ਮੈਨੂੰ ਕਹਿੰਦੇ। ਹਰ ਧਰਮ ਇਹ ਕਹਿੰਦਾ ਕਿ ਅਨਿਆਏ ਦੇ ਖਿਲਾਫ ਲੜਾਈ ਲੜੋ। ਅਗਰ ਕਿਸੇ ਨਾਲ ਕੋਈ ਜ਼ਿਆਦਤੀ ਕਰ ਰਿਹਾ ਤਾਂ ਉਹਦੇ ਖਿਲਾਫ ਖੜੇ ਹੋ, ਚਾਹੇ ਉਹ ਕਿਸੇ ਧਰਮ ਦਾ ਹੈ। ਸਾਡੇ ਗੁਰੂਆਂ ਨੇ ਸਿਖਾਇਆ, ਸਾਡੀ ਮਾਤਾ ਰਾਣੀ ਨੇ ਸਿਖਾਇਆ ਕਿ ਖੂਨ ਦਾ ਰੰਗ ਇੱਕ ਹੈ। ਭਗਵਾਨ ਨੂੰ, ਰੱਬ ਨੂੰ ਮੰਨਣ ਦੇ ਤਰੀਕੇ ਵੱਖਰੇ ਵੱਖਰੇ ਹੋ ਸਕਦੇ ਆ। ਦੋਸਤੋ, ਅੱਜ ਦੇਸ਼ ਡੁਬੋ ਦਿੱਤਾ ਗਿਆ। ਅਸਲ ਮੁੱਦਾ ਦੇਸ਼ ਦਾ ਰਾਮ ਮੰਦਿਰ ਨਹੀਂ ਹੈ, ਅਸਲ ਦੇਸ਼ ਦਾ ਮੁੱਦਾ ਬੇਰੋਜ਼ਗਾਰੀ ਹੈ, ਅਸਲ ਦੇਸ਼ ਦਾ ਮੁੱਦਾ ਮਹਿੰਗਾਈ ਹੈ। ਲੇਕਿਨ ਕੋਈ ਟੈਲੀਵਿਜ਼ਨ ਇਸ ਤੇ ਗੱਲ ਨਹੀਂ ਕਰਦਾ। ਤੁਹਾਨੂੰ ਪਤਾ ਹੈ ਇੱਥੇ ਕੋਈ ਇੱਥੇ ਕੋਈ ਸੁਨਿਆਰ ਭਰਾ ਹੈਗਾ? ਗੋਲਡ ਸਮਿਥ ਕੌਣ ਹੈ? ਗੋਲਡ ਸਮਿਥ ਕੌਣ ਹੈ? ਕੀ ਨਾਂ ਹੈ ਤੁਹਾਡਾ? ਸੁਖਬੀਰ ਸਿੰਘ। ਤੁਹਾਨੂੰ ਪਤਾ ਅੱਜ ਤੋਂ ਸਾਢੇ ਦਸ ਸਾਲ ਪਹਿਲਾਂ ਗੋਲਡ ਦਾ ਕੀ ਰੇਟ ਸੀ? ਕੀ ਤੀਹ ਨਹੀਂ ਹੋਣਾ, ਸਾਢੇ ਸਤਾਰਾਂ ਹੋਣਾ। ਫਿਰ ਮੈਨੂੰ ਤਾਂ ਚਾਰ ਲੋਕਾਂ ਨੇ ਦੱਸਿਆ ਵੀ ਸਾਢੇ ਸਤਾਰਾਂ। ਹਾਂ, ਮੈਂ ਚਾਰ ਪੰਜ ਸੁਨਿਆਰੇ ਭਰਾਵਾਂ ਤੋਂ ਪੁੱਛਿਆ, ਮੈਂ ਦੁਕਾਨਾਂ ਤੇ ਜਾ ਕੇ, ਉਹ ਕਹਿੰਦੇ ਅੱਜ ਤੋਂ ਸਵਾ ਦਸ ਸਾਲ ਪਹਿਲਾਂ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀਗਾ, ਉਦੋਂ ਸੋਨੇ ਦਾ ਰੇਟ ਸਾਢੇ ਸਤਾਰਾਂ ਹਜ਼ਾਰ ਰੁਪਇਆ ਸੀਗਾ। ਪੈਂਤੀ ਹਜ਼ਾਰ ਦੇ ਦੋ ਤੋਲੇ ਆਉਂਦੇ ਸੀ। ਅੱਜ ਇਕਿਆਸੀ ਹਜ਼ਾਰ ਕੇ ਅੱਸੀ ਹਜ਼ਾਰ ਤੋਲਾ ਸੋਨਾ ਹੋ ਗਿਆ ਮੋਦੀ ਜੀ ਦੇ ਰਾਜ ਦੇ ਵਿੱਚ। ਇਹ ਮੁੱਦਾ ਨਹੀਂ ਹੈ?
ਇਹ ਮੁੱਦਾ ਨਹੀਂ ਹੈ, ਲੱਖ ਹੋ ਜਾਏਗਾ। ਅਗਲੀ ਵਾਰੀ ਮੈਂ ਆਵਾਂਗਾ ਸਾਲ ਬਾਅਦ ਤੁਹਾਡੇ ਭਾਸ਼ਣ ਦੇਣ, ਉਦੋਂ ਲੱਖ ਰੁਪਇਆ ਹੋਏਗਾ, ਕਿਉਂਕਿ ਦੇਸ਼ ਥੱਲੇ ਜਾ ਰਿਹਾ। ਗੈਸ ਦਾ ਸਿਲੰਡਰ ਸਾਡੇ ਰਾਜ 'ਚ ਸਾਢੇ ਤਿੰਨ ਸੌ ਰੁਪਏ ਦਾ ਮਿਲਦਾ ਸੀਗਾ, ਅੱਜ ਸਾਢੇ ਗਿਆਰਾਂ ਸੌ ਰੁਪਏ ਦਾ ਮਿਲਦਾ ਹੈ। ਪੈਟਰੋਲ ਦਾ ਭਾਅ ਜਿਹੜਾ ਮੋਟਰਸਾਈਕਲ ਤੇ ਕਾਰਾਂ 'ਚ ਪੈਂਦਾ ਇਕਵੰਜਾ ਰੁਪਏ ਸੀਗਾ, ਅੱਜ ਭਾਅ ਸੌ ਰੁਪਏ ਹੈ। ਦੇਸ਼ ਬਰਬਾਦ ਕਰਕੇ ਰੱਖ ਦਿੱਤਾ। ਨੋਟਬੰਦੀ ਆਈ ਇਸ ਦੇਸ਼ ਦੇ ਅੰਦਰ, ਨਵੇਂ ਨੋਟ ਆਏ, ਲਾਈਨਾਂ 'ਚ ਖੜੇ ਰਹੇ, ਅੱਜ ਦੋ ਹਜ਼ਾਰ ਦਾ ਨੋਟ ਬੰਦ ਹੋ ਗਿਆ ਤੇ ਦੇਸ਼ ਦੇ ਵਿੱਚ ਮੰਦੀ ਆ ਗਈ। ਮੇਰੀ ਉਹ ਸਤਿਕਾਰਯੋਗ ਮਾਤਾਓ ਭੈਣੋ, ਇਹਨਾਂ ਗੱਲਾਂ ਤੇ ਜ਼ਰਾ ਗੌਰ ਫਰਮਾਇਆ ਕਰੋ, ਇਹ ਅਸਲ ਮੁੱਦਾ ਹੈ। ਤੁਹਾਡੇ ਬੱਚੇ ਪੜ੍ਹ ਲਿਖ ਕੇ ਘਰਾਂ 'ਚ ਫਿਰਦੇ, ਤੁਹਾਡੇ ਬੱਚਿਆਂ ਵਾਸਤੇ ਕੋਈ ਨੌਕਰੀ ਨਹੀਂ। ਇਹ ਅਸਲ ਮੁੱਦਾ ਹੈ, ਇਹਨਾਂ ਤੇ ਤੁਹਾਨੂੰ ਗੌਰ ਫਰਮਾਉਣੀ ਚਾਹੀਦੀ ਹੈ। ਸੋ ਮੈਂ ਆਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੇਰੀ ਧਰਮਪਤਨੀ ਵਿਚਾਰੀ ਵਿਚਾਰੀ ਘਰ ਵਾਲੀਆਂ ਵਿਚਾਰੀਆਂ ਹੀ ਹੁੰਦੀਆਂ, ਹੁਣ ਕਿੰਨੀਆਂ ਖੁਸ਼ ਹੋਈਆਂ ਵਿਚਾਰੀਆਂ। ਮੈਂ ਦੇਖ ਲਓ ਔਰਤ ਦਾ ਕਿੰਨਾ ਸਨਮਾਨ ਕਰਦਾ, ਨਹੀਂ ਤਾਂ ਘਰ ਚੁੱਲ੍ਹੇ ਤੋਂ ਕੱਢ ਕੇ ਮੈਂ ਉਹਨੂੰ ਲੀਡਰ ਬਣਾਉਣ ਦਾ ਕੰਮ ਕੀਤਾ, ਕਿਉਂਕਿ ਅਗਰ ਨਾਰੀ ਨਾ ਹੁੰਦੀ ਤਾਂ ਰਾਜਾ ਵੜਿੰਗ ਨਾ ਹੁੰਦਾ। ਜੇ ਮੇਰੀ ਮਾਂ ਮੈਨੂੰ ਜੰਮਦੀ ਨਾ ਤਾਂ ਰਾਜਾ ਵੜਿੰਗ ਆਉਣਾ ਨਹੀਂ ਸੀ, ਕਿਉਂਕਿ ਸ੍ਰਿਸ਼ਟੀ ਦੀ ਨਿਰਮਾਤਾ ਔਰਤ ਹੈ। ਰੱਬ ਦੇ ਘਰੇ ਮੰਦਰ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਗੁਰਦੁਆਰੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਕਰ ਲੋ, ਜੇ ਨਹੀਂ ਹੁੰਦਾ ਕੋਈ ਗੱਲ ਨਹੀਂ, ਲੇਕਿਨ ਆਪਦੀ ਮਾਂ ਦਾ ਤੇ ਔਰਤ ਦਾ ਸਨਮਾਨ ਕਰੋਗੇ ਤਾਂ ਰੱਬ ਤੁਹਾਡੇ ਘਰੇ ਆ ਕੇ ਤੁਹਾਨੂੰ ਮਿਲ ਜਾਏਗਾ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਨੌ ਮਹੀਨੇ ਢਿੱਡ 'ਚ ਰੱਖਦੀ ਹੈ। ਜਿਹੜਾ ਬੰਦਾ ਔਰਤ ਦਾ ਸਨਮਾਨ ਨਹੀਂ ਕਰ ਸਕਦਾ, ਆਪਦੀ ਮਾਂ ਦਾ, ਭੈਣ ਦਾ, ਆਪਦੀ ਦਾਦੀ ਦਾ, ਆਪਦੀ ਧੀ ਦਾ ਜਿਹੜਾ ਸਤਿਕਾਰ ਨਹੀਂ ਕਰ ਸਕਦਾ, ਉਹ ਕਿਸੇ ਦਾ ਸਤਿਕਾਰ ਨਹੀਂ ਕਰ ਸਕਦਾ। ਸੋ ਇਸ ਕਰਕੇ ਮੈਂ ਤਾਂ ਇਹ ਪ੍ਰਤੱਖ ਵੇਖਿਆ, ਜਦੋਂ ਦੀ ਘਰ ਵਾਲੀ ਆਈ ਹੈ ਮੇਰੇ ਘਰੇ ਵਿਆਹ ਕੇ ਉੱਨੀ ਸਾਲ ਹੋ ਗਏ, ਤੇ ਮੈਂ ਉਹਦੀ ਸੇਵਾ 'ਚ ਲੱਗਿਆ ਰਹਿਣਾ ਤੇ ਰੱਬ ਮੇਰੀ ਬੱਲੇ ਬੱਲੇ ਕਰਾਈ ਜਾਂਦਾ, ਬੱਲੇ ਬੱਲੇ ਹੀ ਕਰਾਈ ਜਾਂਦਾ। ਮੈਂ ਤਾਂ ਕਈ ਵਾਰੀ ਕਈ ਵਾਰੀ ਬੰਦੇ ਨਾ ਕੁੜੀਆਂ ਤੋਂ ਪੈਰੀ ਹੱਥ ਲਾਉਂਦੇ, ਜਮਾਂ ਨਾ ਲਾਇਆ ਕਰੋ। ਮੈਂ ਤਾਂ ਕਈ ਵਾਰੀ ਆਪਦੀ ਕੁੜੀ ਦੇ ਵੀ, ਕੁੜੀਆਂ ਦੇ ਨਹੀਂ, ਨੂੰਹਾਂ ਤੋਂ, ਇਹ ਲਕਸ਼ਮੀ ਹੈ, ਇਹਨਾਂ ਤੋਂ ਬਚੋ, ਇਹਨਾਂ ਤੋਂ ਪੈਰੀ ਹੱਥ ਨਾ ਲਾਓ, ਇਹਨਾਂ ਦੇ ਲਾ ਦਿਓ ਪੈਰੀ ਹੱਥ। ਸੱਚ ਕਹਿ ਰਹੇ ਮੈਂ ਤਾਂ ਛੋਟੀਆਂ ਛੋਟੀਆਂ ਕਈ ਵਾਰੀ ਕੁੜੀਆਂ ਦੇਖਦਾ, ਉਹਨਾਂ ਦੇ ਮੱਥੇ ਤੇ ਹੱਥ ਪੈਰ ਲਾ ਲੈਂਦਾ ਤੇ ਰੱਬ, ਸੱਚ ਕਹਿ ਰਿਹਾ ਮੈਂ, ਇਹ ਪ੍ਰੈਕਟੀਕਲ ਕਰਕੇ ਵੇਖਿਆ, ਇਹ ਪ੍ਰੈਕਟੀਕਲ ਕਰਕੇ ਵੇਖਿਆ। ਗੁਰਦਾਸ ਮਾਨ ਜੀ ਨੂੰ ਵੇਖਿਆ, ਗੁਰਦਾਸ ਮਾਨ ਦੇ ਨਾਲ ਮੈਂ ਵਾਹਵਾ ਰਹਿੰਦਾ ਸੀ। ਸਾਡੇ ਘਰੇ ਜੇ ਕੋਈ ਵਿਚਾਰੇ ਕੰਮ ਵਾਲੇ ਬੱਚੇ ਐ, ਉਹਨਾਂ ਦੇ ਵੀ ਪੈਰੀਂ ਹੱਥ ਔਰ ਲਾ ਕੇ ਨਹੁੰ ਵਾਲੇ ਥਾਂ ਤੇ ਜਿੱਥੇ ਕਾਲੇ ਕਾਲੇ ਨਹੁੰ ਵੀ ਹੁੰਦੇ ਐ, ਉਹਨਾਂ ਤੇ ਮੱਥੇ ਤੇ ਲਾ ਲੈਣੇ ਗੁਰਦਾਸ ਮਾਨ ਨੇ। ਮੈਂ ਪੁੱਛਣਾ ਬਾਈ, ਕਹਿੰਦਾ ਇਹ ਨਾਰੀ ਸ਼ਕਤੀ ਹੈ, ਇਹ ਲਕਸ਼ਮੀ ਹੈ। ਅੱਜ ਸੱਤਰ ਵਰਿਆਂ ਦਾ ਹੋ ਗਿਆ ਗੁਰਦਾਸ ਮਾਨ, ਅੱਜ ਵੀ ਉਹਦੀ ਚੜ੍ਹਾਈ ਹੈ। ਕਿਸੇ ਤੋਂ ਕੋਈ ਗੁਣ ਸਿੱਖ ਲੈਣਾ ਚਾਹੀਦਾ ਹੈ।
ਸੋ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ। ਹੁਣ ਜੇ ਤੁਸੀਂ ਵੋਟਾਂ ਨਾ ਨਾ ਪਾਈਆਂ, ਮੇਰੇ ਘਰ ਵਾਲੀ ਵੀ ਜੁੱਤੀਆਂ ਮਾਰੂ। ਨਹੀਂ, ਸੱਚੀ ਗੱਲ ਦੱਸਦਾ ਤੁਹਾਨੂੰ। ਉਹਨੇ ਕਹਿਣਾ ਤੇਰੇ ਵੇਲੇ ਤਾਂ ਤੂੰ ਇਹਨਾਂ ਨੂੰ ਮਾਵਾਂ ਬਣਾ ਕੇ ਹਰੇਕ ਨੇ ਵੋਟਾਂ ਪਾ ਲਈਆਂ ਤੇ ਸਾਡੇ ਵੇਲੇ ਮੇਰੇ ਵੇਲੇ ਕੀ ਹੋਇਆ? ਸੋ ਮੇਰੀ ਬੇਨਤੀ ਆ ਹੱਥ ਜੋੜ ਕੇ, ਆਪਦੇ ਪੁੱਤ ਵਾਸਤੇ ਥੋੜਾ ਜਿਹਾ ਧਿਆਨ ਰੱਖਿਓ ਤੇ ਬੀਬੀ ਅਮਰਤਾ ਵੜਿੰਗ ਨੂੰ ਪੰਜੇ ਦਾ ਬਟਨ ਦਬਾ ਕੇ ਆਉਣ ਵਾਲੀ ਵੀਹ ਤਰੀਕ ਨੂੰ ਤੁਸੀਂ ਸਾਰਿਆਂ ਨੇ ਵੋਟ ਪਾਉਣ ਦਾ ਕੰਮ ਕਰਨਾ ਔਰ ਜਿਤਾਉਣਾ। ਬਹੁਤ ਸਾਰੀਆਂ ਕਮੀਆਂ, ਅਗਰ ਕੋਈ ਗਲਤੀਆਂ ਸਾਡੇ ਤੋਂ ਰਹਿ ਗਈਆਂ ਪਰਿਵਾਰ ਤੋਂ ਔਰ ਮੇਰੇ ਕੋਈ ਐਮਸੀ ਸਾਹਿਬਾਨਾਂ ਤੋਂ ਜਾਂ ਮੇਰੇ ਕੋਈ ਆਗੂ ਸਾਹਿਬਾਨਾਂ ਤੋਂ, ਮੈਂ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਉਸ ਗੱਲ ਦੀ ਮਾਫੀ ਮੰਗਦਾ, ਸਿਰ ਝੁਕਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਔਰ ਆਸ ਕਰਦਾ ਕਿ ਤੁਸੀਂ ਸਾਰੀਆਂ ਮੇਰੀਆਂ ਮਾਵਾਂ ਤੇ ਭੈਣਾਂ ਤੇ ਸਾਡੇ ਬਜ਼ੁਰਗ ਆਉਣ ਵਾਲੀ ਵੀਹ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਅੰਮ੍ਰਿਤਾ ਵੜਿੰਗ ਨੂੰ ਕਾਮਯਾਬ ਬਣਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਨੰਬਰ ਹੀ ਗਿਆ ਪੰਜੇ ਵਾਲਾ ਬਟਨ, ਇੱਕ ਨੰਬਰ ਬਟਨ। ਕੱਲ ਪਰਸੋਂ ਭਗਵੰਤ ਮਾਨ ਕਹਿੰਦਾ ਯਾਰ ਇੱਕ ਨੰਬਰ ਬਟਨ ਨੱਪਿਓ, ਭੁਲੇਖੇ ਚ ਹੀ ਕਹਿ ਗਿਆ। ਵੀਡੀਓ ਆਈ, ਕਹਿੰਦਾ ਇੱਕ ਨੰਬਰ ਨੱਪਿਓ, ਬਾਕੀ ਦਾ ਨੰਬਰ ਐਵੇਂ ਹੀ ਹੁੰਦੇ ਆ। ਉਦੋਂ ਬਾਅਦ ਕਿਸੇ ਨੇ ਕਿਹਾ ਬਾਈ ਜੀ ਇਹ ਇੱਕ ਨਹੀਂ ਆਪਣਾ ਦੋ ਹੈ। ਮੈਂ ਕਿਹਾ ਐਵੇਂ ਹੀ ਰਹਿਣਾ, ਰਿਜ਼ਲਟ ਐਵੇਂ ਆਉਣਾ, ਗੱਲ ਯਾਦ ਰੱਖਿਓ। ਇੱਕ ਨੰਬਰ ਜਿਹੜਾ ਹੈਗਾ ਉਹਨੂੰ ਇੱਕ ਮਿਲਣਾ, ਦੋ ਆਇਆ ਦੋ ਆਇਆ, ਤਿੰਨ ਵਾਲੇ ਨੂੰ ਤਿੰਨ ਮਿਲਣਾ। ਮੇਰੀ ਗੱਲ ਯਾਦ ਰੱਖਿਓ। ਕਿਉਂ ਬਾਈ ਤਗੜੇ? ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।